ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰਦੇ ਹੋ ਤੇ ਫੇਸਬੁੱਕ ਦਾ ਵੀ ਕਰਦੇ ਹੋ ਚੈਨਲ ਫੋਲੋ ਤੇ YouTube ਦਾ ਕਰਦੇ ਹੀ ਆ। ਤੇ ਆਪਾਂ ਲੈ ਕੇ ਦੋ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਸੋਲਾਂ ਫੁੱਟਾ ਟਰਾਲਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਤਰਪਾਲ ਪਾਉਣ ਵਾਲਾ ਪੈਪ ਲੱਗਿਆ, ਰੱਸੇ ਇਕੱਠੇ ਕਰਨ ਵਾਲਾ ਵੀ ਲੱਗਿਆ ਪਿੱਛੇ ਤੇ ਰੱਸੇ ਕੱਸਣ ਵਾਲਾ ਵੀ ਲੱਗਿਆ, ਕੁੰਡੀਆਂ ਛੁੰਡੀਆਂ ਲੱਗੀਆਂ, ਫੁੱਲ ਮੋਡੀਫਾਈ ਟਰਾਲਾ ਤੇ ਇਕੱਤੀ ਬੱਤੀ ਕੁਆਂਟਲ ਦਾ ਟਰਾਲਾ ਇਹ, ਡਬਲ ਪੰਪ ਆ ਤੇ ਪਚਵਾ ਸੇਲ ਦਾ ਮਾਲ ਆ, ਆਰੇ ਲਿਖਿਆ ਵਾ ਗਰਨ ਦੇ ਉੱਤੇ। ਤੇ ਵੀਹ ਬਾਈ ਦੇ ਬੈ ਦੋ ਪਾਸਿਓਂ ਡਾਲਾ ਖੁੱਲ੍ਹਦਾ, ਜਾਲੀ ਤਾਂਹ ਨੂੰ ਚੱਕੀ ਦੀ ਮਗਰਲੇ ਡਾਲੇ ਵਾਲੀ। ਤੇ ਲਾਈਟਾਂ ਤਿੰਨ ਤਿੰਨ ਪਿੱਛੇ ਲੱਗੀਆਂ ਹੋਈਆਂ, ਸਾਈਡਾਂ ਦੇ ਲੱਗੀਆਂ ਹੋਈਆਂ। ਪਚਵੰਜਾ ਇੰਚ ਇਹਦੀ ਮੱਛੀ ਹੁੱਕ, ਛਪੰਜਾ ਇੰਚ ਤੇ ਕਿੱਥੇ ਗੁੱਲਾ ਪੈਂਦਾ ਚਾਰ ਇੰਚੀ, ਦਸ ਇੰਚੀ ਗਾਡਰਾਂ ਦੀ ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ। ਹੁਣ ਆਪਾਂ ਦੁਬਾਰਾ ਫੇਰ ਦੱਸਦੇ, ਦਸ ਇੰਚੀ ਗਾਡਰਾਂ 'ਚ ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਸਾਰਾ ਟਰਾਲਾ ਲੇਜ਼ਰ ਕੱਟ ਦਾ ਬਣਿਆ ਵਾ ਤੇ ਇਕੱਤੀ ਬੱਤੀ ਕੁਆਂਟਲ ਦਾ ਊਂ ਆ, ਸੱਠ ਪੈਂਹਠ ਪੈਸੇ ਟਾਇਰ ਆ। ਤੇ ਆਪਾਂ ਕੋਕਾ ਪੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਗੁਰਦਾਸਪੁਰ ਉੱਥੇ ਉਹ ਜ਼ਿਲ੍ਹਾ ਗੁਰਦਾਸਪੁਰ ਉੱਥੇ ਖੜ੍ਹਾ ਟਰਾਲਾ ਇਹ। ਤੇ ਕੋਕਾ ਪੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਦੋ ਲੱਖ ਤੇ ਨੱਬੇ ਹਜ਼ਾਰ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜੋ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਗੁਰਦਾਸਪੁਰ। ਕਿਰਪੈਨ ਦੋ ਹਜ਼ਾਰ ਸੋਲਾਂ ਮਾਡਲ, ਪੂਰੀ ਕੋਕਾ ਪੀਸ ਕਿਰਪੈਨ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕਿਤੋਂ ਗਲੀ ਸੜੀ ਨਹੀਂ, ਪੂਰੀ ਸਾਫ਼ ਪਈ ਹੈ, ਐਸਐਮਐਸ ਮਗਰ ਲੱਗਿਆ ਵਾ ਤੇ ਪੇਟੀ ਬੰਦ ਇੰਜਣ ਆ ਤੇ ਇਹਦਾ, ਤੇ ਦੋ ਹਜ਼ਾਰ ਸੋਲਾਂ ਮਾਡਲ ਆ, ਕਟਰ ਦੀ ਫੁੱਲ ਗਰੰਟੀ ਦਿੰਦੇ ਆ। ਏਰੀਆ ਭਗਤਾ ਭਾਈ ਤੇ ਜ਼ਿਲ੍ਹਾ ਬਠਿੰਡਾ, ਪਿੰਡ ਭਗਤਾ ਭਾਈ, ਉੱਥੇ ਖੜ੍ਹਾ ਹੈ, ਖੜ੍ਹੀ ਹੈ ਇਹ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਵੱਡੀ ਕਿਰਪੈਨ ਆ ਤੇ ਚਿੱਟੀ ਟਰਬੋ ਵਾਲੀ ਕੋਕਾ ਪੀਸ ਕਿਰਪੈਨ ਆ, ਪੇਟੀ ਬੰਦ ਇੰਜਣ, ਦੋ ਹਜ਼ਾਰ ਸੋਲਾਂ ਮਾਡਲ, ਸੱਠ ਪੈਂਹਠ ਪੈਸੇ ਟਾਇਰ, ਸੱਤਰ ਪੈਸੇ ਟਾਇਰ, ਨਾਲ ਦਾ ਰੰਗ ਪੇਂਟ ਆ ਸਭ ਕੁਛ ਤੇ ਨੀਰਾ ਕਿਰਪੈਨ ਆ। ਰੇਟ ਦੀ ਗੱਲ ਕਰੀਏ ਆਪਾਂ ਤੇ ਕੋਕਾ ਪੀਸ ਕਿਰਪੈਨ ਜਮਾਂ ਤੇ ਪੇਟ ਕੈਸ਼ ਦੀ ਆ ਕੋਈ ਲੋਨ ਸ਼ੋਨ ਨਹੀਂ ਚੱਲਦਾ, ਸਭ ਕੁਝ ਕਲੀਅਰ ਹੋਇਆ ਵਾ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰਦੇ ਆ, ਰੇਟ ਹੈਗਾ ਇਹਦਾ ਪੰਦਰਾਂ ਲੱਖ ਰੁਪਈਆ, ਸਾਢੇ ਪੰਦਰਾਂ ਲੱਖ ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕਿਹੜਾ ਮਾੜਾ ਮੋਟਾ ਸਮਾਨ ਹੈਗਾ ਉਹ ਤੁਹਾਨੂੰ ਨਾਲ ਦੇਣਗੇ, ਐਸ ਐਮ ਐਸ ਨਾਲ ਲੱਗਿਆ ਵਾ ਕਰਪੈਨ ਤੇ, ਸਾਰਾ ਕੁਝ ਨਾਲ ਹੀ ਦੇਣਗੇ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰਿਪੇਅਰ ਕਰੀ ਜਾਂਦੇ ਆ। ਜੇ ਕਿਸੇ ਵੀਰ ਭਾਈ ਨੇ ਖਰੀਦਣੀ ਹੋਵੇ, ਛੇਤੀ ਛੇਤੀ ਖਰੀਦ ਸਕਦੇ ਆ, ਮੁੜ ਕੇ ਅਗਾਂਹ ਸੀਜ਼ਨ ਆ ਜਾਣਾ, ਡੇਢ ਮਹੀਨਾ ਝੋਨੇ 'ਚ ਰਹਿ ਗਿਆ। Video like, share, comment, channel follow.